All India Kashyap Rajput Baba Himmat Singh Education Board, Baba Himmat Singh Charitable Technical Institute ਅਤੇ ਮੰਦਿਰ ਭਗਵਾਨ ਵਰੁਣ ਦੇਵ ਖਵਾਜਾ ਜੀ ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਮੇਲਾ ਤੇ ਭੰਡਾਰਾ ਤਿੰਨ ਮਾਰਚ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੰਦਿਰ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਮੌਕੇ ਗੱਲਬਾਤ ਕਰਦਿਆਂ ਚੇਅਰਮੈਨ ਘੁੱਲਾ ਸਰਹਾਲੇਵਾਲਾ ਅਤੇ ਪ੍ਰਧਾਨ ਗੁਰਦਿਆਲ ਜੋਨੀ ਨੇ ਦੱਸਿਆ ਕਿ ਇਸ ਸਾਲਾਨਾ ਜੋੜ ਮੇਲੇ ਦੌਰਾਨ ਸਵੇਰ ਸਮੇਂ ਹਵਨ ਯੱਗ ਦੀ ਰਸਮ ਤੋਂ ਬਾਅਦ ਝੰਡੇ ਦੀ ਰਸਮ ਅਦਾ ਹੋਵੇਗੀ, ਜਦਕਿ ਇਸ ਤੋਂ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ, ਜਿਸ ਵਿੱਚ ਪ੍ਰਸਿੱਧ ਕਲਾਕਾਰ ਆਪੋ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਇਸ ਤੋਂ ਇਲਾਵਾ ਉਸ ਸ਼ਖਸੀਅਤਾਂ ਵੀ ਇਸ ਮੇਲੇ ਦੀ ਰੌਣਕ ਨੂੰ ਵਧਾਉਣਗੀਆਂ। ਉਹਨਾਂ ਸਮੂਹ ਸੰਗਤਾਂ ਨੂੰ ਇਸ ਸਾਲਾਨਾ ਜੋੜ ਮੇਲੇ ਵਿੱਚ ਪਹੁੰਚ ਕੇ ਖਵਾਜਾ ਪੀਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਮੇਰੇ ਵੱਲੋਂ ਆਪ ਸਭ ਨੂੰ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਖਵਾਜਾ ਪੀਰ। ਸੋ ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ ਅਤੇ ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ ਖਵਾਜਾ ਮੰਦਿਰ ਫਗਵਾੜਾ ਵਿਖੇ ਉਨੱਤੀਵਾਂ ਸਾਲਾਨਾ ਇਹ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ, ਜੋ ਕਿ ਤਿੰਨ ਮਾਰਚ ਵੀਹ ਸੌ ਚੌਵੀ ਦਿਨ ਐਤਵਾਰ, ਯਾਨੀ ਕੱਲ੍ਹ ਨੂੰ ਇਹ ਮੇਲਾ ਤੇ ਭੰਡਾਰਾ ਹੋ ਰਿਹਾ। ਇਸ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਆਗੂ ਇੱਥੇ ਪਹੁੰਚ ਰਹੇ ਨੇ, ਹਾਜ਼ਰੀਆਂ ਲਵਾ ਰਹੇ ਨੇ। ਸੋ ਇਸ ਮੌਕੇ ਉੱਤੇ ਗੀਤ ਸੰਗੀਤ ਵੀ ਹੋਏਗਾ, ਹਵਨ ਵੀ ਹੋਏਗਾ, ਝੰਡੇ ਦੀ ਰਸਮ ਵੀ ਹੋਏਗੀ। ਸੋ ਸਾਡੇ ਮੁੱਖ ਮਹਿਮਾਨ ਵੀ ਆਉਣਗੇ ਇੱਥੇ। ਸੋ ਉਹਦੇ ਨਾਲ ਨਾਲ ਤੁਸੀਂ ਵੀ ਆ ਕੇ ਆਪਣੇ ਪਰਿਵਾਰ ਸਮੇਤ ਇੱਥੇ ਹਾਜ਼ਰੀ ਭਰੋ। ਤੇ ਅੱਜ ਅੱਜ ਜਾਣੀ ਕਿ ਦੋ ਤਰੀਕ ਨੂੰ, ਦਿਨ ਸ਼ਨੀਵਾਰ ਨੂੰ ਚਾਰ ਵਜੇ ਖਵਾਜਾ ਜੀ ਦਾ ਇੱਥੇ ਸਰੋਵਰ ਦੇ ਵਿੱਚ ਬੇੜਾ ਤਾਰਿਆ ਜਾਣਾ। ਸੋ ਤੁਸੀਂ ਇਸ ਬੇੜੇ ਵਿੱਚ ਵੀ ਆ ਕੇ ਆ ਹਾਜ਼ਰੀ ਲਓ, ਆਸ਼ੀਰਵਾਦ ਲਓ। ਸੋ ਮੈਂ ਬੇਨਤੀ ਕਰਦਾ ਆਪ ਸਾਰਿਆਂ ਨੂੰ ਕਿ ਤੁਸੀਂ ਕੱਲ੍ਹ ਨੂੰ, ਜਾਣੀ ਤਿੰਨ ਮਾਰਚ ਵੀਹ ਸੌ ਚੌਵੀ ਦਿਨ ਐਤਵਾਰ ਨੂੰ ਦਸ਼ਮੇਸ਼ ਨਗਰ ਜੀਟੀ ਰੋਡ ਫਗਵਾੜਾ ਵਿਖੇ ਖਵਾਜਾ ਮੰਦਿਰ ਵਿਖੇ ਆ ਕੇ ਇਸ ਮੇਲੇ ਤੇ ਭੰਡਾਰੇ ਦੀ ਰੌਣਕ ਨੂੰ ਵਧਾਉਣਾ ਅਤੇ ਖਵਾਜਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਜੈ ਖਵਾਜਾ ਪੀਰ।